ਸਾਰੇ ਕਿਸਾਨ ਭਰਾਵਾਂ ਦਾ ਅਸੀਂ ਇਸ ਵੀਡੀਓ ਵਿੱਚ ਸਵਾਗਤ ਕਰਦੇ ਹਾਂ ਤੇ ਅਸੀਂ ਅੱਜ ਗੱਲ ਕਰਾਂਗੇ T and D company ਵੱਲੋਂ ਤਿਆਰ ਕੀਤਾ laser leveller G N S S model। ਇਹਨੂੰ G P S model ਵੀ ਕਹਿ ਦਿੰਦੇ ਆ, ਹੋਰ ਵੀ ਕਈ ਨਾਵਾਂ ਨਾਲ ਇਸ ਨੂੰ ਅਸੀਂ ਜਾਣਦੇ ਹਾਂ, ਸੈਟਲਾਈਟ ਮਾਡਲ ਵੀ ਕਹਿ ਦਿੰਦੇ ਆ। ਇਹ ਮਾਡਲ ਜੋ ਹੈ, ਇਹ ਲੇਟੈਸਟ ਟੈਕਨੋਲੋਜੀ ਨਾਲ ਲੈਸ ਆ, ਜੋ ਕਿ ਤੁਸੀਂ ਦੇਖ ਹੀ ਰਹੇ ਜੇ। ਇਸ ਦੀ ਬਕਟ ਦੀ ਸ਼ੇਪ ਜੋ ਹੈ, ਉਹ ਦੂਸਰੀਆਂ ਬਕਟਾਂ ਦੇ ਨਾਲੋਂ ਥੋੜ੍ਹੀ ਚੇਂਜ ਹੈ, ਜੋ ਕਿ ਮੈਨੂਅਲ ਬਕਟ ਦੇ ਨਾਲ ਬਾਕੀ ਸਭ ਕੁਝ ਲਗਭਗ ਸੇਮ ਆ। ਉੱਪਰ ਜੋ ਰਿਸੀਵਰ, ਟਰਾਈਪੋਡ ਰੱਖਣ ਵਾਲੀ ਜਗ੍ਹਾ, ਉਹ ਵੀ ਸੇਮ ਹੀ ਆ। ਇਹ ਪੰਜਾਬ ਸਰਕਾਰ ਵੱਲੋਂ ਅਤੇ ਹੋਰ ਵੀ ਵੱਖ-ਵੱਖ ਸਟੇਟਾਂ ਵਿੱਚ ਸਬਸਿਡੀ ਅਪਰੂਵ ਮਾਡਲ ਆ। ਅਤੇ ਇਹ ਜੋ ਵੀ ਬਕਟ ਤੁਸੀਂ ਦੇਖ ਰਹੇ ਜੇ, ਇਹ ਸੱਤ ਫੁੱਟ ਦੀ ਬਕਟ ਆ ਅਤੇ ਇਸ ਦੇ ਵਿੱਚ ਡਿਫਰੈਂਟ ਸਾਈਜ਼ ਤੁਹਾਨੂੰ ਹੋਰ ਵੀ ਮਿਲ ਸਕਦੇ ਆ, ਜਿਵੇਂ ਅੱਠ ਫੁੱਟ, ਨੌ, ਉਹ ਵੀ ਕਸਟਮਰਾਂ ਦੀ ਡਿਮਾਂਡ ਦੇ ਅਕੋਰਡਿੰਗ ਤੁਹਾਨੂੰ ਮਿਲ ਸਕਦਾ। ਇਸ ਬਕਟ ਵਿੱਚ ਲਾਸਟ ਈਅਰ ਦੋ ਹਜ਼ਾਰ ਤੇਈ ਦੇ ਨਾਲੋਂ ਕੁਛ ਇੰਪਰੂਵਮੈਂਟ ਕੀਤੀਆਂ ਗਈਆਂ ਹਨ, ਜੋ ਕਿ ਕਿਸਾਨਾਂ ਨੂੰ ਦਿੱਕਤ ਆਉਂਦੀ ਸੀ, ਉਹਨੂੰ ਸੋਲਵ ਕਰਨ ਦੇ ਲਈ ਕੰਪਨੀ ਵੱਲੋਂ ਇਸ ਟੂਲ ਬਾਕਸ ਰੱਖਣ ਵਾਸਤੇ ਜੋ ਬਾਕਸ ਆ, ਇਸ ਇਸ ਨੂੰ ਹਾਈਡ੍ਰੋਲਿਕ ਸਿਸਟਮ ਦੇ ਨਾਲ ਅਟੈਚ ਕਰਤਾ, ਜਿਸ ਨਾਲ ਇਸ ਨੂੰ ਓਪਨ ਕਰਨਾ ਅਤੇ ਅਤੇ ਕਲੋਜ਼ ਕਰਨਾ ਜਿਹੜਾ ਵਾ, ਉਹ ਪਹਿਲਾਂ ਦੇ ਨਾਲੋਂ ਕਾਫੀ ਕਾਫੀ ਸੌਖਾ ਹੋ ਗਿਆ ਪਹਿਲਾਂ ਦੇ ਨਾਲੋਂ ਇਸ ਨੂੰ ਖੋਲ੍ਹਣਾ ਅਤੇ ਬੰਦ ਕਰਨਾ। ਬਾਕੀ ਇਹ ਬਕਟ ਦੇ ਬਾਰੇ ਤੁਹਾਨੂੰ ਪਹਿਲਾਂ ਪਤਾ ਹੀ ਆ, ਕਾਫੀ ਹੈਵੀ ਬਕਟ ਆ ਇਸ ਰੇਂਜ ਵਿੱਚ। ਤਾਂ ਇਸ ਬਕਟ ਵਿੱਚ ਕਾਫੀ ਇੰਪਰੂਵਮੈਂਟ ਕੀਤੀ ਗਈ ਆ ਲਾਸਟ ਈਅਰ ਦੇ ਦੋ ਹਜ਼ਾਰ ਤੇਈ ਦੇ ਨਾਲੋਂ। ਅਤੇ ਦੂਸਰਾ ਇਹਦਾ ਇਹ ਆ ਤੇ ਇਹਦਾ weight ਤੁਸੀਂ ਅੱਠ ਕੁਇੰਟਲ ਸੱਠ ਕਿੱਲੋ, ਜੋ ਕਿ ਇਸ ਨੂੰ ਕਾਫੀ ਹੈਵੀ ਬਕਟ ਬਣਾਉਂਦਾ ਹੈ ਅਤੇ ਹੈਵੀ ਮਟੀਰੀਅਲ ਯੂਜ਼ ਕੀਤਾ ਹੋਇਆ। ਸਾਰੀ ਬਕਟ ਵਧੀਆ, ਇੱਕ ਲੁੱਕ ਵਾਈਜ਼ ਵੀ ਵਧੀਆ ਲੱਗਦੀ ਅਤੇ ਵਧੀਆ ਬਕਟ ਬਣੀ ਹੋਈ ਆ। ਅਤੇ ਹੋਰ ਵੀ ਮਾਰਕੀਟ ਦੇ ਵਿੱਚ ਤੁਸੀਂ ਵੇਖਦੇ ਜੇ, ਇਹ ਪਹਿਲਾਂ ਹੀ ਬਕਟ ਦੇ ਇਸ ਬਕਟ ਦੀਆਂ ਕਾਪੀਆਂ ਹੀ ਸਾਰੀਆਂ ਕਰ ਰਹੇ ਆ, ਪਰ ਜੋ ਕਿ ਤਿਆਰ ਕੀਤਾ ਸੀਗਾ ਉਹ T and D company ਨੇ ਪਹਿਲਾਂ ਹੀ ਇਹ ਡਿਜ਼ਾਇਨ ਤਿਆਰ ਕੀਤਾ ਹੋਇਆ। ਅਤੇ ਲਾਸਟ ਈਅਰ ਦੋ ਤਿੰਨ ਸਾਲ ਤੋਂ ਅਸੀਂ ਇਹੀ ਬਕਟ ਸੇਲ ਕਰ ਰਹੇ ਹਾਂ, ਜਿਸ ਦਾ ਕਿ ਬਹੁਤ ਵਧੀਆ ਰਿਜ਼ਲਟ ਕਿਸਾਨਾਂ ਵੱਲੋਂ ਸਾਨੂੰ ਮਿਲਿਆ ਵਾ।
ਤੇ T and D company ਦਾ ਉਹ ਤੁਹਾਨੂੰ ਪਤਾ ਹੀ ਹੈ ਜੀ, ਵਧੀਆ ਨਾਂ ਮਾਰਕੀਟ ਦੇ ਵਿੱਚ ਇਹਨਾਂ ਦੇ ਸਿਸਟਮਾਂ ਦਾ ਤੇ ਨਾਲ ਹੀ ਬਕਟ ਦਾ ਵੀ ਹੁਣ ਕਾਫੀ ਕਿਸਾਨਾਂ ਵੱਲੋਂ ਪਸੰਦ ਕੀਤਾ ਜਾਣ ਵਾਲਾ ਹੈਗਾ। G N S S model ਦਾ ਜੋ ਰਿਸੀਵਰ, ਕੰਟਰੋਲ ਪੈਨਲ ਅਤੇ ਜੋ ਸਿਸਟਮ ਕਹਿ ਦਿੰਦੇ ਆ, ਉਹ ਉਹ ਸਿਸਟਮ ਇਹ ਆਪਣੇ ਕੋਲੋਂ ਪਿਆ ਆ। ਇਹ ਸਾਰਾ ਸਿਸਟਮ ਜੋ ਆਪਣਾ G P S model ਜਾਂ G N S S model ਦੇ ਲਈ ਵਰਤਿਆ ਜਾਣ ਵਾਲਾ ਹੈਗਾ ਹੈ, ਇਹ ਸਾਰਾ ਉਹੀ। ਇਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਇਹ ਜਿਹੜਾ ਇਹ ਸਿਸਟਮ ਆ, T and D company the system ਆ ਤੇ ਇਹ ਸਭ ਨੂੰ ਪ੍ਰੀਮੀਅਮ ਕੁਆਲਿਟੀ ਦਾ ਜਿਹੜਾ ਮਤਲਬ ਸਿਸਟਮ ਇਹੀ ਆ ਤੇ ਇਸ ਦੀ ਇੱਕ ਨਿਊ ਟੈਕਨੋਲੋਜੀ ਯੂਜ਼ ਕਰਕੇ ਬਣਿਆ ਹੋਇਆ, ਵਧੀਆ ਇੱਕ ਫਾਰਮਰਾਂ ਦੀ ਸੁਵਿਧਾ ਨੂੰ ਧਿਆਨ ਵਿੱਚ ਰੱਖਦਿਆਂ ਬਣਾਇਆ ਗਿਆ ਹੈ ਤੇ ਜਿਸ ਨੂੰ ਕਿ ਨਵੀਂ ਟੈਕਨੋਲੋਜੀ ਦੇ ਕਰਕੇ ਅਜੇ ਸਾਰੇ ਫਾਰਮਰਾਂ ਕੋਲੋਂ ਇਹ ਟੈਕਨੋਲੋਜੀ ਨਹੀਂ ਪਹੁੰਚੀ। ਸੋ ਜਦੋਂ ਜਦੋਂ ਵੀ ਜਿਹੜੇ ਜਿਹੜੇ ਵੀ ਫਾਰਮਰ ਕੋਲ ਇਹ ਟੈਕਨੀਕ ਦਾ ਲੇਜ਼ਰ ਲੈਵਲ ਖਰੀਦੂਗਾ ਤੇ ਉਸ ਨੂੰ ਇਸ ਬਾਰੇ ਪਤਾ ਲੱਗੂਗਾ ਕਿ ਮਤਲਬ ਇਹ ਜਿਹੜਾ ਵਾ ਬਾਕੀ ਦੂਸਰੇ ਜਿਹੜੇ ਮੈਨੂਅਲ ਆਮ ਲੇਜ਼ਰ ਲੈਵਲ ਚੱਲਦੇ ਆ ਤੇ ਉਹਨਾਂ ਦੇ ਨਾਲੋਂ ਇਹਦਾ ਕੀ ਫਰਕ ਆ। ਪਹਿਲੀ ਗੱਲ ਕਰੀਏ ਜੀ, ਇਹ ਆ ਕੰਟਰੋਲ ਪੈਨਲ, ਜੋ ਕਿ ਕੰਟਰੋਲ ਪੈਨਲ ਆ, ਇਹ ਜੋ G N S S model ਆ ਉਹਦੇ ਨਾਲ ਅਟੈ ਹੁੰਦਾ ਹੈ, ਜੋ ਟਰੈਕਟਰ ਦੇ ਉੱਤੇ ਅਟੈਚ ਹੁੰਦਾ ਹੈ। ਇਸ ਤੋਂ ਹੀ ਸਾਰਾ ਕੰਟਰੋਲ ਜੋ ਕਰਨਾ ਹੈ ਉਹ ਫਾਰਮਰ ਨੇ ਕਰਨਾ ਹੈ। ਸਾਰਾ ਕੰਟਰੋਲ ਇਸ ਜੋ ਆਪਣੀ ਡਿਵਾਈਸ ਹੈ ਇਹਦੇ ਤੋਂ ਹੀ ਕਰਨਾ ਹੈ। ਤੋ ਦੂਸਰਾ ਨੰਬਰ ਜੋ ਕਿ ਇਹ ਡਿਵਾਈਸ ਆ, ਇਹ ਵੀ ਰੋਵਰ ਕਹਿ ਦਿੰਦੇ ਇਹਨੂੰ। ਇਹ ਰੋਵਰ ਜੋ ਹੈ, ਇਹ ਆਪਾਂ ਪਹਿਲਾਂ ਤੁਹਾਨੂੰ ਦਿਖਾ ਲਿਆ ਜੋ ਬਕਟ ਆ, ਬਕਟ ਦੇ ਉੱਪਰ ਅਟੈਚ ਹੋਣਾ ਇਹਨੇ, ਇਹ ਇਹਨੇ ਉਹ ਉਸ ਦੇ ਉੱਪਰ ਅਟੈਚ ਹੋਣਾ ਵਾ ਤੇ ਬਾਅਦ ਵਿੱਚ ਇਸ ਨੇ ਇਹਨਾਂ ਬੇਸ ਨਾਲ ਲਿੰਕ ਹੋਣਾ ਤੇ ਆਪਣਾ ਦੂਸਰਾ ਕੰਟਰੋਲ ਪੈਨਲ ਨਾਲ ਇਹ ਇਹਨੇ ਵਰਕਿੰਗ ਕਰਨੀ। ਤੇ ਇਹ ਤੁਸੀਂ ਦੇਖ ਸਕਦੇ ਇਹ ਆ G N S S T and D company the G N S S model ਦਾ ਜੋ ਕਿ ਬੇਸ, ਜੋ ਪਹਿਲਾਂ ਤੁਸੀਂ ਦੇਖਦੇ ਆਮ ਲੇਜ਼ਰ ਲੈਵਲ ਵਿੱਚ ਆਉਂਦਾ ਸੀਗਾ, ਰਗਬੀ ਕਹਿ ਦਿੰਦੇ ਸੀ ਉਹਨੂੰ, ਟਰਾਂਸਮੀਟਰ ਕਹਿ ਦਿੰਦੇ ਸੀ, ਬਟ ਇਹ ਜੋ ਹੈਗਾ ਇਹ ਸਿਸਟਮ ਆ, ਇਹਨੂੰ ਇਹ ਇਹ G N S S ਵਿੱਚ ਇਸ ਨੂੰ ਬੇਸ ਮਾਡਲ ਕਿਹਾ ਜਾਂਦਾ ਹੈ। ਹੁਣ ਇਸ ਬਾਰੇ ਤੁਸੀਂ ਤੁਹਾਨੂੰ ਥੋੜ੍ਹੀ ਜਾਣਕਾਰੀ ਦਿੰਦੇ ਹਾਂ ਕਿ ਮਤਲਬ ਇਹ ਲੇਜ਼ਰ ਲੈਵਲ ਦਾ ਅਤੇ ਦੂਸਰੇ ਜਿਹੜੇ ਆਮ ਲੇਜ਼ਰ ਲੈਵਲਰ ਆ ਉਹਨਾਂ ਦਾ ਫਰਕ ਕੀ ਹੈ, ਇਹ ਲੈਣ ਦੇ ਵਿੱਚ ਤੁਹਾਨੂੰ ਕੀ ਬੈਨੀਫਿਟ ਹੋ ਸਕਦੇ ਨੇ, ਤਾਂ ਜੋ ਕਿਸਾਨ ਵੱਧ ਪੈਸੇ ਵੀ ਖਰਚੇ ਅਤੇ ਉਹਨੂੰ ਕੁਛ ਨਾ ਕੁਛ ਜੋ ਕੋਈ ਫਾਇਦਾ ਵੀ ਹੋਵੇ। ਇਸ ਕਰਕੇ ਕਿਸਾਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਸ ਮਾਡਲ ਦੇ ਨਾਲ ਉਹਨਾਂ ਨੂੰ ਇੱਕ ਖੇਤ ਵਿੱਚ ਲੈਵਲ ਕਰਨ ਲਈ ਬਹੁਤ ਆਸਾਨੀ ਹੋ ਜਾਏਗੀ, ਜੋ ਕਿ ਉਹਨਾਂ ਨੂੰ ਦਿੱਕਤਾਂ ਆਉਂਦੀਆਂ ਸੀਗੀਆਂ ਪਹਿਲਾਂ। ਅਤੇ ਅੱਜ ਕੱਲ੍ਹ ਆਮ ਹੀ ਫਾਰਮਰਾਂ ਕੋਲ ਲੇਜ਼ਰ ਲੈਵਲਰ ਆ, ਹਰੇਕ ਪਿੰਡ ਦੇ ਵਿੱਚ ਵੀ ਤੁਸੀਂ ਲੇਜ਼ਰ ਲੈਵਲ ਚੱਲਦੇ ਦੇਖ ਸਕਦੇ ਜੀ। ਅਤੇ ਉਸ ਦੇ ਨਾਲ ਕੀ ਹੁੰਦਾ ਸੀ ਕਿ ਮਤਲਬ ਇੱਕ ਲੇਜ਼ਰ ਲੈਵਲ ਦੂਸਰੇ ਲੈਵਲ ਦੇ ਨਾਲ ਜਦੋਂ ਅਟੈਚ ਰੇਂਜ ਉਹਨਾਂ ਦੇ ਸੰਪਰਕ 'ਚ ਆਉਂਦੀ ਸੀ ਅਤੇ ਉਹ ਆਪਸ 'ਚ ਡਿਸਟਰਬ ਹੁੰਦੇ ਸੀ। ਇਹ ਬਹੁਤ ਦਿੱਕਤ ਆਮ ਹੀ ਆਮ ਹੀ ਫਾਰਮਰਾਂ ਵੱਲੋਂ ਸੁਣੀ ਦੀ ਸੀ ਕਿ ਜਦੋਂ ਵੀ ਮਤਲਬ ਮਸ਼ੀਨ ਚੱਲਦੀ ਆ ਅਤੇ ਇਹ ਦੂਸਰਾ ਦੂਸਰੇ ਲੇਜ਼ਰ ਲੈਵਲ ਦੇ ਕੰਟੈਕਟ 'ਚ ਆਉਂਦੇ ਸਾਰ ਹੀ ਉਹ ਮਤਲਬ ਮਸ਼ੀਨ ਜਾਂ ਤਾਂ ਬੰਦ ਹੋ ਜਾਂਦੀ ਆ ਅਤੇ ਜਾਂ ਉਹ ਡਿਸਟਰਬ ਹੁੰਦੀ ਆ ਅਤੇ ਉਹਦਾ ਲੈਵਲ ਠੀਕ ਨਹੀਂ ਹੁੰਦਾ। ਅਤੇ ਉਹ ਇਸ ਮਾਡਲ ਦੇ ਵਿੱਚ ਜੋ ਕਿ ਤੁਹਾਨੂੰ ਉਹ ਦਿੱਕਤ ਜਿਹੜੀ ਆ ਉਹ ਨਹੀਂ ਆਊਗੀ। ਦੂਸਰੇ ਨੰਬਰ 'ਤੇ ਰੇਂਜ ਦੀ ਪ੍ਰੋਬਲਮ ਹੁੰਦੀ ਸੀ, ਕਿਸੇ ਦੀ ਅੱਧਾ ਕਿਲੋਮੀਟਰ ਤੱਕ ਜਾਂਦਾ ਸੀ, ਕੋਈ ਹੋਰ ਕਿਲੋਮੀਟਰ ਤੱਕ ਵੱਧ ਤੋਂ ਵੱਧ ਜਾਂਦਾ ਸੀ। ਇਹਦੀ ਰੇਂਜ ਜੋ ਹੈਗੀ ਆ ਉਹ ਲਗਭਗ ਡੇਢ ਕਿਲੋਮੀਟਰ ਇੱਕ ਸਾਈਡ ਨੂੰ, ਡੇਢ ਕਿਲੋਮੀਟਰ ਇੱਕ ਸਾਈਡ ਨੂੰ, ਤਿੰਨ ਕਿਲੋਮੀਟਰ ਤੱਕ ਇਹਦੀ ਰੇਂਜ ਆ। ਉਹ ਵੀ ਰੇਂਜ ਵੀ ਜ਼ਿਆਦਾ ਹੈ ਪਹਿਲੇ ਮਾਡਲਾਂ ਦੇ ਨਾਲੋਂ, ਅਤੇ ਇਸ ਵੱਲ ਇਸ ਪੱਖੋਂ ਵੀ ਇਹ ਮਤਲਬ ਦੂਸਰੇ ਮਾਡਲ ਨਾਲੋਂ ਵਧੀਆ। ਅਤੇ ਤੀਸਰੀ ਜਿਹੜੀ ਪ੍ਰੋਬਲਮ ਸੀਗੀ ਫਾਰਮਰਾਂ ਦੀ, ਉਹ ਇਹ ਸੀਗੇ ਕਿ ਮਤਲਬ ਕਿਸੇ ਵੇਲੇ ਵੀ ਜਦੋਂ ਖੇਤ ਵਿੱਚ ਕੋਈ ਤਾਰਾਂ ਉੱਪਰ ਹੈਵੀ ਵੋਲਟੇਜ ਤਾਰਾਂ ਜਦੋਂ ਲੰਘਦੀਆਂ, ਉਹਦੇ ਥੱਲੇ ਉਹਦੀ ਵੀ ਜਦੋਂ ਕੋਈ ਆਪਾਂ ਖੇਤ ਨੂੰ ਲੈਵਲ ਕਰਨਾ ਹੁੰਦਾ ਸੀ ਅਤੇ ਉਹਦੇ 'ਚ ਵੀ ਦਿੱਕਤ ਆਉਂਦੀ ਸੀ, ਉਹ ਵੀ ਆਪਣਾ ਸਿਸਟਮ ਜਿਹੜਾ ਵਾ ਉਹ ਡਿਸਟਰਬ ਹੁੰਦਾ ਸੀਗਾ। ਅਤੇ ਉਹ ਵੀ ਇਸ ਲੇਜ਼ਰ ਲੈਵਲਰ ਸਿਸਟਮ ਦੇ ਵਿੱਚ ਉਹ ਵੀ ਪ੍ਰੋਬਲਮ ਜਿਹੜੀ ਆ ਉਹ ਕੰਪਨੀਆਂ ਵੱਲੋਂ ਸਾਲਵ ਕਰਤੀ ਅਤੇ ਉਹ ਵੀ ਹੁਣ ਡਿਸਟਰਬ ਨਹੀਂ ਹੋਊਗੀ। ਅਤੇ ਹੋਰ ਇਹਦੇ ਬੈਨੀਫਿਟ ਇਹ ਆ ਕਿ ਜਿਵੇਂ ਅਸੀਂ ਪਹਿਲਾਂ ਜਦੋਂ ਆਮ ਲੇਜ਼ਰ ਲੈਵਲ ਸੀਗਾ, ਉਹਨੂੰ ਟਰਾਈਪੋਡ ਦੇ ਉੱਤੇ ਰਗਬੀ ਰੱਖੀ ਹੁੰਦੀ ਸੀ, ਟਰਾਂਸਮੀਟਰ ਕਹਿੰਦੇ ਰਿਸੀਵਰ ਸੀਗਾ, ਅਤੇ ਉਹਨਾਂ ਨੂੰ ਅਸੀਂ ਜਦੋਂ ਟਰੈਕਟਰ ਚੱਲਦੇ ਸਾਰ ਡਰਾਈਵਰ ਨੇ ਉਹਨੂੰ ਘੁਮਾ ਕੇ ਐਡਜਸਟ ਕਰਨਾ ਪੈਂਦਾ ਸੀ। ਪਹਿਲਾਂ ਤਾਂ ਉਹਨਾਂ ਨੂੰ ਲੈਵਲ ਕਰਨਾ ਪੈਂਦਾ ਸੀ ਦੋਵਾਂ ਚੀਜ਼ਾਂ ਨੂੰ, ਉਹ ਲੈਵਲ ਹੋਣ 'ਤੇ ਹੀ ਉਹ ਮਤਲਬ ਚੱਲਦਾ ਸੀਗਾ। ਅਤੇ ਜਾਂ ਖੇਤ ਦੇ ਵਿੱਚ ਜਦੋਂ ਉਹਨੂੰ ਅਪ ਡਾਊਨ ਕਰਨਾ ਸੀਗਾ ਤਾਂ ਉਹ ਵੀ ਡਰਾਈਵਰ ਵੱਲੋਂ ਘੁਮਾ ਕੇ ਉਹਨੂੰ ਕੀਤਾ ਜਾਂਦਾ ਸੀਗਾ। ਅਤੇ ਪਰ ਇਹਦੇ ਵਿੱਚ ਜੋ ਹੈਗਾ ਵਾ ਉਹ ਇਹ ਸਭ ਕਰਨ ਦੀ ਲੋੜ ਨਹੀਂ ਪੈਣੀ, ਭਾਵੇਂ ਬੇਸ ਉੱਪਰ ਚੱਲ ਜੇ ਅਤੇ ਦੂਸਰਾ ਜਿਹੜਾ ਰੋਵਰ ਆ ਉਹ ਭਾਵੇਂ ਨੀਚੇ ਰਹਿ ਜੇ, ਬਕਟ ਦੀ ਉੱਪਰ ਆ ਜਾਂ ਨੀਚੇ ਆ, ਜਾਂ ਬੇਸ ਥੋੜ੍ਹਾ ਤਾਂਹ ਠਾਂਹ ਹੋ ਗਿਆ, ਉਹਦੇ ਨਾਲ ਇਹਦਾ ਕੋਈ ਹੈ ਨਹੀਂ ਆ। ਉਹ ਸਾਰਾ ਜੋ ਵੀ ਕੰਟਰੋਲ ਆ ਉਹ ਸਾਰਾ ਕੰਟਰੋਲ ਪੈਨਲ 'ਤੇ ਦਿੱਤਾ, ਉਹ ਟਰੈਕਟਰ ਵਾਲਾ ਖੁਦ ਉੱਥੋਂ ਕਰ ਸਕਦਾ। ਅਤੇ ਇਹ ਵੀ ਆਸਾਨੀ ਹੋ ਗਈ ਆ। ਅਤੇ ਮਤਲਬ ਤੁਸੀਂ ਟਰੈਕਟਰ ਨੂੰ ਕੋਈ ਤੁਹਾਨੂੰ ਹੱਥ ਦੇ ਨਾਲ ਤਾਂਹ ਠਾਂਹ ਕਰਨ ਦੀ ਲੋੜ ਨਹੀਂ ਪੈਣੀ, ਕੋਈ ਕੁਛ ਨਹੀਂ ਕਰਨਾ ਪੈਣਾ। ਇਹ ਜਿਹੜਾ ਵਾ ਤੁਹਾਨੂੰ ਉੱਥੇ ਹੀ ਮਤਲਬ ਜਿਹੜਾ ਵਾ ਉਹ ਤੁਸੀਂ ਇੱਕ ਸੁੱਚ ਤੋਂ ਹੀ ਆਪਣਾ ਸਾਰਾ ਐਡਜਸਟਮੈਂਟ ਕਰ ਸਕਦੇ ਜੋ, ਕੋਈ ਉਹਨੂੰ ਰੇਂਜ ਲਾਉਣ ਦੀ ਲੋੜ ਨਹੀਂ ਪੈਣੀ, ਉੱਪਰ ਹੋ ਗਿਆ ਜਾਂ ਨੀਚੇ ਹੋ ਗਿਆ ਵਾ, ਜਾਂ ਚੱਲਦੇ ਚੱਲਦੇ ਕਈ ਵਾਰੀ ਉੱਪਰ ਹੋ ਗਿਆ, ਹਿੱਲ ਗਿਆ ਵਾ, ਤਾਂ ਕਰਦਿਆਂ ਠਾਂਹ ਨਹੀਂ ਹੋਇਆ। ਇਹ ਇਹ ਗੱਲਾਂ ਜਿਹੜੀਆਂ ਸੀ ਉਹ ਦਿੱਕਤ ਆਉਂਦੀ ਸੀ ਫਾਰਮਰਾਂ ਨੂੰ ਅਤੇ ਉਹਨਾਂ ਦਾ ਟਾਈਮ ਹੀ ਖਰਾਬ ਹੁੰਦਾ ਸੀਗਾ, ਅਤੇ ਟਾਈਮ ਖਰਾਬ ਹੋਣ ਦੇ ਕਰਕੇ ਕਈ ਵਾਰੀ ਉਹਨਾਂ ਨੂੰ ਹੋਰ ਵੀ ਕਈ ਪਰੇਸ਼ਾਨੀਆਂ ਦਾ ਕੰਮ ਕਰਨਾ ਪੈਂਦਾ। ਉਹ ਵੀ ਇਹਦੇ ਵਿੱਚ ਜਿਹੜਾ ਵਾ ਉਹ ਜਿਹੜਾ ਵਾ ਉਹਦਾ ਹੱਲ ਹੋ ਜਾਂਦਾ। ਅਤੇ ਸੋ ਇਸ ਕੰਪਨੀ ਵੱਲੋਂ ਅਤੇ T and D company ਤੋਂ ਪ ਇਹ ਜੋ ਮਾਡਲ ਆ, ਇਹ ਇਕੱਲਾ T and D company ਦੇ ਰਹੀ ਆ, ਹੋਰ ਵੀ ਕੰਪਨੀਆਂ ਆਪਣੇ ਤੌਰ 'ਤੇ ਦੇ ਰਹੀਆਂ ਵਾ। ਬਾਕੀ ਜੋ ਵੀ ਕਿਸੇ ਨੇ ਵੀ T and D company the laser leveller ਲੈਣਾ ਵਾ G N S S model, ਉਹ ਸਿਰਫ T and D company ਵੱਲੋਂ ਦਿੱਤਾ ਜਾਊਗਾ। ਹੋਰ ਕੋਈ ਆਪਣਾ ਸਟਿੱਕਰ ਲਾ ਕੇ ਜਾਂ ਕੋਈ ਹੋਰ ਡੁਪਲੀਕੇਟ ਦੇਈ ਜਾਵੇ, ਉਹ ਉਹ ਜੋ ਕਿ ਹੋ ਸਕਦਾ ਉਹ T and D company the model ਨਹੀਂ ਹੋਊਗਾ। ਅਤੇ ਸੋ ਇਸ ਕਰਕੇ ਜਿਸ ਵੀ ਕਿਸੇ ਨੇ ਲੈਣਾ ਹੋਵੇ, ਉਹ T and D company ਦਾ ਲਊਗਾ ਅਤੇ ਇੱਕ ਘੱਟ ਰੇਟ 'ਤੇ ਵਧੀਆ ਚੀਜ਼ ਤੁਹਾਨੂੰ ਜਿਹੜੀ ਫਾਰਮਰਾਂ ਨੂੰ ਇਹ ਕੰਪਨੀ ਵੱਲੋਂ ਤਿਆਰ ਕਰਕੇ ਦਿੱਤੀ ਆ, ਅਤੇ ਜਿਹਦੀ ਕਿ ਬਹੁਤ ਹੀ ਮੰਗ ਕੀਤੀ ਜਾ ਰਹੀ ਆ ਫਾਰਮਰਾਂ ਨੂੰ ਪਹਿਲਾਂ ਵੀ ਹੀ। ਅਤੇ ਅਸੀਂ ਇਸ ਕਰਕੇ ਤੁਹਾਨੂੰ ਕਵਾਂਗੇ ਜੇ ਕਿਸੇ ਨੇ ਵੀ ਲੈਣਾ ਵਾ ਇਹ ਸਿਸਟਮ ਅਤੇ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਉੱਪਰ ਨੰਬਰ ਦਿੱਤੇ ਆ, ਫੋਨ ਨੰਬਰ ਤੁਸੀਂ ਕਰ ਸਕਦੇ ਜੇ ਅਤੇ ਸਾਡੇ ਨਾਲ ਆਪਣਾ ਐਡਰੈਸ ਵੀ ਇੱਥੇ Hayer Agrotech, Mehta Chowk, Amritsar, ਇੱਥੇ ਤੁਸੀਂ ਸੰਪਰਕ ਕਰ ਸਕਦੇ ਜੇ। ਫੋਨ ਨੰਬਰ 'ਤੇ ਤੁਸੀਂ ਗੱਲ ਕਰ ਸਕਦੇ, WhatsApp 'ਤੇ ਵੀ ਕਾਲ ਕਰ ਸਕਦੇ ਜੇ। ਅਤੇ ਇਹ ਇੱਕ ਵਧੀਆ ਟੈਕਨੋਲੋਜੀ ਆ। ਅਸੀਂ ਤਾਂ ਸਾਰੇ ਕਿਸਾਨਾਂ ਨੂੰ ਇਹੋ ਹੀ ਕਰ ਕਹਿੰਦੇ ਆ ਜੀ, ਇੱਕ ਵਾਰੀ ਇਹਨੂੰ ਵਰਤੋ, ਜਾਂ ਵਰਤ ਵਰਤ ਨਹੀਂ ਸਕਦੇ ਅਤੇ ਨਹੀਂ ਲੈ ਸਕਦੇ ਜੇ ਤੁਹਾਡੀ, ਤੇ ਤੁਸੀਂ ਜਿਸ ਵੀ ਕਿਸੇ ਫਾਰਮਰ ਨੇ ਲਿਆ ਵਾ ਉਹਦੇ ਕੋਲ ਜਾਓ, ਉਹਦੇ ਵੇਖੋ ਕੀ ਆ ਇਹਦਾ ਫਰਕ ਕੀ ਆ, ਅਤੇ ਇੱਕ ਵਾਰੀ ਉਹਦੇ ਵੱਲ ਜਾਓ ਜਾਂ ਸਾਡੇ ਕੋਲ ਆ ਜਾਓ ਇੱਥੇ, ਅਸੀਂ ਤੁਹਾਨੂੰ ਲੈ ਜਾਵਾਂਗੇ। ਕਿਸੇ ਵੀ ਫਾਰਮਰ ਨੇ ਲਿਆ ਵਾ ਅਤੇ ਇੱਕ ਵਾਰੀ ਤੁਸੀਂ ਇਹਦਾ ਰਿਜ਼ਲਟ ਵੇਖੋ, ਫਿਰ ਤੁਸੀਂ ਡਿਸਾਈਡ ਕਰ ਲਓ। ਜੇ ਤੁਹਾਨੂੰ ਲੱਗੇ ਕਿ ਮਤਲਬ ਵਾਕਿਆ ਹੀ ਇਹ ਇਹ ਸਾਡੇ ਫਾਇਦੇਮੰਦ ਦੀ ਗੱਲ ਆ, ਅਤੇ ਤੁਹਾਨੂੰ ਇਹ ਫਿਰ ਇਹ ਚੀਜ਼ ਖਰੀਦਣ ਦਾ ਤੁਹਾਨੂੰ ਫਾਇਦਾ ਹੀ। ਅਤੇ ਸੋ ਅਸੀਂ ਇਸ ਗੱਲੋਂ ਇਹ ਕੰਪਨੀ ਦਾ ਕਰਦੇ ਹਾਂ ਕਿ ਅਸੀਂ ਅਤੇ ਲਗਭਗ ਕਾਫੀ ਟਾਈਮ ਤੋਂ ਇਸ ਕੰਪਨੀ ਦੇ ਪ੍ਰੋਡਕਟ ਦੇ ਰਹੇ ਹਾਂ ਅਤੇ ਕੋਈ ਕੰਪਲੇਂਟ ਨਹੀਂ। ਕੰਪਨੀ ਵੱਲੋਂ ਵਧੀਆ ਸਰਵਿਸ ਦਿੱਤੀ ਜਾਂਦੀ ਆ ਅਤੇ ਵਧੀਆ ਇੱਕ ਚੀਜ਼ ਦਿੱਤੀ ਜਾਂਦੀ ਆ, ਜਿਸ ਦੇ ਨਾਲ ਫੁੱਲ ਗਰੰਟੀ ਵਾਰੰਟੀ ਦੇ ਨਾਲ ਇਹ ਤੁਹਾਨੂੰ ਮਿਲਦੀ ਆ। ਅਤੇ ਫਾਰਮਰ ਦਾ ਧਿਆਨ ਰੱਖ ਕੇ ਫਾਰਮਰ ਦੀ ਸਹੂਲਤ ਵਾਸਤੇ ਇਹ ਜੋ ਪ੍ਰੋਡਕਟ ਲਾਂਚ ਕੀਤੇ ਜਾਂਦੇ ਆ ਤੇ ਜਿਨ੍ਹਾਂ ਨੂੰ ਫਾਰਮਰਾਂ ਵੱਲੋਂ ਵੀ ਪੂਰੀ ਸਪੋਰਟ ਮਿਲਦੀ ਆ। ਤੇ ਸੋ ਇਸ ਕਰਕੇ ਅਸੀਂ ਹੋਰ ਵੀ ਕਿਸੇ ਨੇ ਕੋਈ ਆਪਣਾ ਸੁਝਾਅ ਦੇਣਾ ਹੋ ਸਕਦਾ ਵਾ ਜਾਂ ਕੋਈ ਇਸ ਬਾਰੇ ਗੱਲ ਕਰਨੀ ਆ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਲੇ। ਤੇ ਬਾਕੀ ਅਸੀਂ ਜਦੋਂ ਨੈਕਸਟ ਵੀਡੀਓ ਵਿੱਚ ਵੀ ਤੁਹਾਨੂੰ ਵਿਖਾਵਾਂਗੇ ਕਿੱਦਾਂ ਦਾ ਚੱਲਦਾ ਵਾ। ਹੁਣ ਤੇ ਤੁਹਾਨੂੰ ਇਹਦੇ ਬਾਰੇ ਨੌਲੇਜ ਹੀ ਦੇਣ ਡੇ ਆ। ਤੇ ਇਹ ਸਾਡੇ ਕੋਲ ਪਹਿਲਾ ਜਿਹੜਾ ਵਾ ਮਾਡਲ ਜੋ G N S S model ਅਸੀਂ ਦੇਣਾ ਆ, ਉਹ ਉਹ ਅਸੀਂ ਇਸ ਕਰਕੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਕਰਨ ਵਾਸਤੇ ਅਸੀਂ ਇਹ ਵੀਡੀਓ ਬਣਾਈ ਸੀਗੀ। ਤੇ ਹੋਰ ਵੀ ਕਿਸੇ ਫਾਰਮਰ ਦਾ ਲੈਣ ਦੀ ਇੱਛਾ ਹੋਵੇ ਤੇ ਉਹ ਸਾਡੇ ਨਾਲ ਸੰਪਰਕ ਕਰ ਲੇ। ਤੇ ਕਿਉਂਕਿ ਹੁਣ ਸੀਜ਼ਨ ਦਾ ਟਾਈਮ ਆ ਤੇ ਹੁਣ ਤੁਹਾਨੂੰ ਖਰੀਦਣ ਦੇ ਵਿੱਚ ਵੀ ਕੰਪਨੀ ਵੱਲੋਂ ਵੀ ਡਿਸਕਾਊਂਟ ਕੀਤਾ ਜਾਊਗਾ, ਹੋਰ ਆਪਣੇ ਵੱਲੋਂ ਵੀ ਜੋ ਵੀ ਹੋਊਗਾ ਵੱਧ ਤੋਂ ਵੱਧ ਕਰਾਂਗੇ ਤੁਹਾਡੀ ਹੈਲਪ। ਸੋ ਵੀਡੀਓ ਵੇਖਣ ਲਈ ਸਾਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਠੀਕ ਹੈ।